ਅੱਛਾ।
ਮੈਂ ਘਰੇ ਆ ਕੇ ਕਿਹਾ ਵੀ ਜੇ ਪਾਣੀ ਤੱਤਾ ਕਰ ਦੂੰ, ਮੇਰੇ ਸਿਰ 'ਚ ਪਾ ਲਾ।
ਅੱਛਾ।
ਜਾਣੀ ਜਿਹੜੀ ਮਾਲਕ ਨੇ ਕਰਾਉਣੀ ਹੁੰਦੀ ਹੈ ਜੀ।
ਹਾਂ।
ਘਰੇ ਕਹਿੰਦਾ ਮੁੰਡਾ ਨਾਲੇ ਮੇਰੇ ਘਰ ਵਾਲੀ, ਕਹਿੰਦੇ ਤੜਕੇ ਨਹਾ ਜੀਂ, ਨਾਲੇ ਜਾਂਦੇ ਜਾਂਦੇ ਕੇਸ ਸੁੱਕ ਜਾਣ।
ਅੱਛਾ।
ਤੇ ਜੀ ਘੜੀ ਬੰਨ੍ਹੀ ਹੋਈ, ਕਹਿੰਦੇ ਟਾਈਮ ਦੇਖ। ਮੈਨੂੰ ਤਾਂ ਮੈਂ ਕਿਹਾ, ਕਹਿੰਦੇ ਟਾਈਮ ਪੀਸ ਤੇ ਮੈਂ ਕਿਹਾ ਦੇਖ ਲੈ, ਮੈਂ ਕਿਹਾ ਮੈਨੂੰ ਤਾਂ ਤੂੰ ਨਹੀਂ ਦੀਂਹਦੀ ਖੜੀ। ਬਸ ਜੀ ਮੁੜ ਕੇ ਤਾਂ ਫਿਰ ਉਹ ਮੇਰੀ ਨਿਗਾਹ ਵਗ ਗਈ ਜੀ, ਉਧਰੋਂ ਮੁੰਡੇ ਦੀ ਕੁੜੀ ਹੋਈ, ਪੋਤੀ ਹੋਈ ਮੇਰੇ।
ਅੱਛਾ।
ਹਾਂ, ਉਹਨੂੰ ਚੱਕਿਆ ਮੈਂ ਜਦੇ ਲੈ ਕੇ ਆਈ ਲੜਕੀ, ਗੋਦੀ 'ਚ ਪਵਾਈ।
ਅੱਛਾ।
ਪਿਆਰ ਕਰਿਆ ਉਹਦੇ ਨਾਲ ਐਵੇਂ ਪਰ ਰੂਹ ਨਹੀਂ ਦੀਂਹਦੀ।
ਇਹ ਕੰਮ ਬਾਪੂ ਰਾਤ ਨੂੰ ਹੋਇਆ ਵੀ ਜਦੋਂ ਤੁਸੀਂ ਰਾਤ ਨੂੰ ਪਏ ਸੀ?
ਹਾਂ ਜੀ ਹਾਂ, ਰਾਤ ਨੂੰ ਹੋਇਆ।
ਅੱਛਾ, ਫਿਰ ਉਹ ਦਿਨ ਦਾ ਕੋਈ ਮਾੜਾ ਜਿਹਾ ਦੱਸੋ ਵਾਕਿਆ ਵੀ ਕਿਵੇਂ ਸੀ ਉਹ?
ਬਸ ਦਿਨੇ ਕੰਮ ਕਰਦੇ ਸੀ ਜੀ।
ਇੱਕ ਬਾਪੂ ਜਿਹੜਾ ਬੈਠਾ ਸਾਹਮਣੇ, ਆਹ ਦੇਖੋ, ਚਿੱਟਾ ਕੁੜਤਾ ਪਜਾਮਾ ਇਹਨਾਂ ਦੇ ਪਾਇਆ ਹੋਇਆ ਤੇ ਗੱਲਾਂ ਬਾਤਾਂ ਕਰਦੇ, ਪਰ ਬਾਪੂ ਦਾ ਮੈਨੂੰ ਪਤਾ ਨਹੀਂ ਲੱਗਿਆ। ਬਹੁਤ ਟਾਈਮ, ਅੱਧਾ ਘੰਟਾ ਹੋ ਗਿਆ ਮੈਨੂੰ ਬੈਠੇ ਨੂੰ। ਤੇ ਬਾਪੂ ਨੇ ਮੈਨੂੰ ਜਦੋਂ ਦੱਸਿਆ, ਕਹਿੰਦਾ ਪੁੱਤ ਮੈਨੂੰ ਦੀਂਹਦਾ ਨਹੀਂ, ਮੈਨੂੰ 20 ਸਾਲ ਹੋ ਗਏ ਵੀ ਅੱਖਾਂ ਤੋਂ ਪਤਾ ਲੱਗਦਾ ਨਹੀਂ। ਪਰ ਬਾਪੂ ਇਹਨਾਂ ਦੀ ਨਿਗਾਹ ਵੀ ਇੱਕ ਤਾਂ ਜਿਹੜੀ ਹੁੰਦੀ ਆ ਜਾਮਣੋਂ, ਉਹ ਨਹੀਂ, ਇਹਨਾਂ ਦੀ ਬਾਅਦ ਦੇ ਵਿੱਚ ਜਿਹੜੀ ਉਹ ਨਿਗਾਹ ਗਈ ਆ। ਤੇ ਵੀ ਆਪਾਂ ਦੇਖਦੇ ਵੀ ਨਿਗਾਹ ਬਿਨਾਂ ਯਾਰ ਬਹੁਤ ਹਨਾ ਵੀ ਜਹਾਨ ਵੀ ਸੁੰਨਾ ਹੀ ਆ। ਤੇ ਵੀ ਮੈਨੂੰ ਲੱਗਿਆ ਅਜੀਬ ਜਿਹਾ ਵੀ ਬਾਪੂ ਨਾਲ ਆਪਾਂ, ਬਾਪੂ ਦੀ ਵੀ ਗੱਲ ਜਿਹੜੀ ਦਿਲ ਦੀ ਗੱਲ ਆ ਨੇਤਰਹੀਣ ਬੰਦੇ ਦੀ, ਵੀ ਯਾਰ ਆਪਾਂ ਉਹ ਗੱਲ ਸੁਣਨਾ ਚਾਹੁੰਦੇ ਆ ਵੀ ਉਹ ਸੁਣੀਏ ਹਨਾ। ਤੇ ਬਾਪੂ ਨਾਲ ਉਹਦੀ ਆਪਾਂ ਉਹ ਕਰਵਾਉਂਦੇ ਆ ਗੱਲਬਾਤ। ਤੇ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ ਜੀ ਹਾਂ, ਠੀਕ ਹੈ ਜੀ।
ਤੇ ਮਾੜਾ ਜਿਹਾ ਉੱਪਰ ਨੂੰ ਮੂੰਹ ਕਰਕੇ ਦਿਖਾ ਦਿਓ ਜੀ। ਦੇਖੋ ਜੀ, ਪਤਾ ਬਿਲਕੁਲ ਦੇਖੋ ਅੱਖਾਂ ਤੋਂ ਲੱਗਦਾ ਨਹੀਂ ਹੈ ਨਾ ਵੀ ਬਾਪੂ ਨੂੰ ਜਿਹੜਾ ਉਹ ਨਹੀਂ ਦੀਂਹਦਾ ਹੋਣਾ, ਪਰ ਇਹ ਗੱਲ ਤੁਹਾਨੂੰ ਕਹਿਣੀ ਪੈ ਰਹੀ ਹੈ ਦੁੱਖ ਦੇ ਨਾਲ ਵੀ ਬਾਪੂ ਨੂੰ ਜਿਹੜਾ ਅੱਖਾਂ ਤੋਂ ਨਹੀਂ ਦੀਂਹਦਾ ਹਨਾ। ਚਲੋ ਆਪਣੇ ਪੂਰੇ ਪਰਿਵਾਰ ਦੇ ਵਿੱਚ, ਆਪਣੇ ਮਿੱਤਰਾਂ ਦੋਸਤਾਂ ਦੇ ਵਿੱਚ ਇੱਥੇ ਬੈਠੇ ਨੇ, ਚਲੋ ਗੱਲਾਂ ਬਾਤਾਂ ਹਰ ਰੋਜ਼ ਕਰਦੇ ਨੇ ਹਨਾ, ਬੰਦੇ ਦਾ ਟਾਈਮ ਪਾਸ ਹੁੰਦਾ। ਤੇ ਬਾਪੂ ਜੀ, ਜਿਹੜੀ ਤੁਹਾਡੀ ਨਿਗਾਹ ਇਹ ਵੀ ਬਚਪਨ ਤੋਂ ਤਾਂ ਨਹੀਂ ਹੈਗੀ ਸੀ?
ਨਾ ਜੀ ਨਾ, ਬਚਪਨ ਤੋਂ ਨਹੀਂ ਹੈ ਜੀ।
ਅੱਛਾ।
ਹਾਂ, ਬੈਠੇ ਨੇ ਜੀ, ਪੁੱਛ ਲਓ ਤੁਸੀਂ।
ਅੱਛਾ।
ਹੁਣ 20ਵਾਂ ਸਾਲ ਲੱਗਿਆ ਹੋਇਆ ਜੀ।
ਬਾਅਦ ਅਟੈਕ ਹੋ ਗਿਆ ਇਹਨਾਂ ਨੂੰ ਕਿਤੇ।
ਅੱਛਾ, ਤੁਸੀਂ ਪੱਲੇਦਾਰੀ ਕਰਦੇ ਰਹੇ ਹੋ?
ਹਾਂ ਜੀ ਹਾਂ, ਪੱਲੇਦਾਰੀ ਕਰਦੇ ਰਹੇ। ਸਾਰਾ ਸਾਲ ਪੱਲੇਦਾਰੀ ਕਰੀ ਏ ਜੀ।
ਅੱਛਾ, ਤੇ ਜਦੋਂ ਬਾਪੂ ਪਹਿਲਾਂ ਤੁਸੀਂ ਕਰਦੇ ਸੀ ਪੱਲੇਦਾਰੀ, ਉਦੋਂ ਵੀ ਤੁਹਾਨੂੰ ਕੋਈ ਇਹ ਦਿੱਕਤ ਲੱਗਦੀ?
ਨਾ ਜੀ ਨਾ, ਕੋਈ ਦਿੱਕਤ ਨਹੀਂ ਪਈ ਜੀ, ਇੱਕ ਲੱਖ ਤੇ ਦਿੱਕਤ ਪਈ ਹੈ।
ਅੱਛਾ।
ਹਾਂ।
ਇੱਕ ਦੋ ਮਹੀਨੇ 'ਚ ਹੋ ਗਿਆ ਕੰਮ?
ਇੱਕ ਰਾਤ 'ਚ ਹੀ ਹੋ ਗਿਆ ਜੀ।
ਅੱਛਾ।
ਰਾਤੋਂ ਰਾਤ ਹੋ ਗਿਆ।
ਰਾਤੋਂ ਰਾਤ 'ਚ ਵੀ ਨਿਗਾਹ ਵੀ ਬਾਗੀ?
ਹਾਂ ਜੀ, ਬਾਗੀ ਬਸ।
ਤੇ ਇਹ ਕੰਮ ਬਾਪੂ ਰਾਤ ਨੂੰ ਹੋਇਆ ਵੀ ਜੇ ਤੁਸੀਂ ਰਾਤ ਨੂੰ ਪਏ ਸੀ?
ਬੀਪੀ ਘੱਟ। ਹਾਂ ਜੀ ਹਾਂ, ਰਾਤ ਨੂੰ ਹੋਇਆ।
ਅੱਛਾ, ਫਿਰ ਉਹ ਦਿਨ ਦਾ ਕੋਈ ਮਾੜਾ ਜਿਹਾ ਦੱਸੋ ਵਾਕਿਆ ਵੀ ਕਿਵੇਂ ਸੀ ਉਹ?
ਬਸ ਦਿਨੇ ਕੰਮ ਕਰਦੇ ਸੀ ਜੀ ਮੈਂ। ਮੇਰਾ ਮੁੰਡਾ ਲੱਗ ਗਿਆ ਜੀ ਉਧਰ ਪੱਲੇਦਾਰੀ 'ਚ, ਗੁੱਡੀ ਦਾ ਸੀ ਵਿਆਹ ਕਰਿਆ ਹੋਇਆ, ਵਿਆਹ ਵੂਹ ਕਰ ਲਿਆ ਸੀ ਗੁੱਡੀ ਦਾ।
ਹਾਂ।
ਉਹ ਕਹਿੰਦਾ, ਪਾਪੇ ਵੀ ਤੂੰ ਹੁਣ ਨਾਲੇ ਤਾਂ ਵਿਆਹ ਕਰਨੀ ਫਿਰਦਾ, ਨਾਲੇ ਕੰਮ ਕਰਨੀ ਫਿਰਦਾ, ਵੀ ਕੰਮ ਤੇ ਮੈਂ ਜਾਇਆ ਕਰੂੰਗਾ।
ਹਾਂ। ਅੱਛਾ।
ਉਰੇ ਚੱਲ ਆਪਣੇ ਡੰਗਰ ਪਸ਼ੂ ਰੱਖਿਆ ਸੀ, ਕਹਿੰਦਾ ਨਾ ਤਾਂ ਬਾਪੂ ਮੇਰੀ ਬੀਬੀ ਨਾਲ ਕੱਖ ਕੰਡਾ ਵਢਾ ਲਿਆ ਕਰ, ਨਾਲੇ ਆਪਦਾ ਸ਼ਹਿਰ ਕੰਮ ਕਰਿਆ ਕਰ, ਜਿਹੜਾ ਕੁਛ ਕਰਨਾ ਜੀ ਆਪਾਂ ਤੁਹਾਨੂੰ ਵਿਆਹਾਂ ਦਾ ਪਤਾ ਹੀ ਹੈ, ਕਦੇ ਆਹ ਲਿਆਉਣਾ, ਕਦੇ ਆਹ ਲਿਆਉਣਾ। ਚਲ ਉਦੋਂ ਵਿਆਹ ਤੋਂ ਮਗਰੋਂ ਮੈਂ ਇੱਥੇ ਕੰਮ ਤੇ ਲੱਗ ਗਿਆ ਜੀ। ਕੰਮ ਤੋਂ ਦਿਹਾੜੀ ਤੋਂ ਬਸ ਦਿਨੇ ਮੇਰਾ ਆਇਆ, ਮੈਨੂੰ ਬਥੇਰਾ ਕਹਿੰਦੇ ਰਹੇ ਸੀ ਜੀ, ਅਸੀਂ 25 ਜਣੇ ਦੇ ਕੰਮ ਕਰਨ ਵਾਲੇ।
ਅੱਛਾ।
ਵੀ ਤੂੰ ਅੱਜ ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ, ਚਾਹ 25 ਬੰਦੇ ਦੀ ਮੈਂ ਕਰਦਾ ਸੀ।
ਅੱਛਾ।
ਹਾਂ, ਹਰਦਾਸਾ ਫੌਜੀ ਸੀ ਜੀ, ਕੰਮ ਕਰਾਉਣ ਤੇ ਮੂਹਰੇ ਰੱਖਿਆ ਹੈ।
ਠੀਕ ਹੈ ਜੀ।
ਬਸ ਮੈਂ ਕਿਹਾ ਜੀ ਊਈਂ ਮੇਰਾ ਅੱਜ ਮੂਡ ਨਹੀਂ ਮੰਨਦਾ। ਬਸ ਮੈਂ ਵੀ ਜਦ ਉਰੇ ਮੈਂ ਘਰੇ ਆਇਆ ਜੀ, ਕੇਸ ਮੇਰੇ ਰੱਖੇ ਹੋਏ ਤੇ।
ਅੱਛਾ।
ਮੈਂ ਘਰੇ ਆ ਕੇ ਕਿਹਾ ਵੀ ਜੇ ਪਾਣੀ ਤੱਤਾ ਕਰ ਦੂੰ, ਮੈਂ ਸਿਰ 'ਚ ਪਾ ਦਾਂ।
ਅੱਛਾ।
ਜਣੀ ਜਿਹੜੀ ਮਾਲਕ ਨੇ ਕਰਾਉਣੀ ਹੁੰਦੀ ਹੈ ਜੀ। ਘਰੇ ਕਹਿੰਦਾ ਮੁੰਡਾ ਨਾਲੇ ਮੇਰੇ ਘਰ ਵਾਲੀ ਕਹਿੰਦੇ ਤੜਕੇ ਨਹਾ ਜੀਂ, ਨਾਲੇ ਜਾਂਦੇ ਜਾਂਦੇ ਕੇਸ ਸੁੱਕ ਜਾਣ।
ਅੱਛਾ।
ਬੀਪੀ ਤਾਂ ਪਹਿਲਾਂ ਘਟਿਆ ਹੀ ਹੋਇਆ ਸੀ ਜੀ।
ਠੀਕ ਹੈ।
ਜਿਉਂ ਜਿਉਂ ਮੈਂ ਬੈਠਾ ਰਿਹਾ ਜੀ, ਮੈਂ ਤਾਂ ਬੌਲ ਲੱਗ ਗਿਆ ਮਾਰਨ।
ਠੀਕ ਹੈ ਜੀ।
ਚੱਲ ਜੀ ਡਾਕਟਰ ਬੁਲਾ ਲਿਆ, ਮੈਨੂੰ ਨਹੀਂ ਕੋਈ ਪਤਾ ਜੀ ਐਵੇਂ ਮੈਂ ਕਹਾਂ। ਫਿਰ ਤਾਂ ਬਸ ਡਾਕਟਰ ਟੀਕੇ ਲਾ ਗਿਆ ਜੀ, ਸਾਲਾ ਬੀਪੀ ਤਾਂ 300 ਤੋਂ ਉੱਪਰ ਹੋ ਗਿਆ।
ਅੱਛਾ, ਵੱਧ ਗਿਆ ਹੋਰ।
ਵੱਧ ਗਿਆ ਜੀ। ਫਿਰ ਡਾਕਟਰ ਇੱਥੇ ਦੁਕਾਨ ਤੇ ਲਿਆਇਆ ਜੀ, ਉਹਦੀ ਉਰੇ ਡਰੇਨੋ ਆ ਜੀ ਮੁੰਡਾ।
ਅੱਛਾ ਜੀ।
ਉਹਨੇ ਗਲੂਕੋਸ ਲਾਤਾ ਜੀ। ਫਿਰ ਨਹੀਂ ਮੈਨੂੰ ਪਤਾ ਵੀ ਘਰੇ ਕਦ ਗਏ ਨੇ ਕਦ ਨਾ। ਫਿਰ ਤਾਂ ਮੇਰੇ ਤੜਕੇ ਜੀ 4 ਵਜੇ ਮੈਂ ਹਾਲ ਦੁਹਾਈ ਜੇ ਕਰੀ। ਘਰਦੇ ਕਹਿੰਦੇ ਵੀ ਕੀ ਹੋ ਗਿਆ? ਕਹਿੰਦੇ ਮੇਰੇ ਹੱਥ ਜੀ ਘੜੀ ਬੰਨ੍ਹੀ ਹੋਈ, ਕਹਿੰਦੇ ਟਾਈਮ ਦੇਖ। ਮੈਂ ਕਿਹਾ, ਕਹਿੰਦੇ ਟਾਈਮ ਪੀਤੇ, ਮੈਂ ਕਿਹਾ ਦੇਖ ਲੈ, ਮੈਂ ਕਿਹਾ ਮੈਨੂੰ ਤਾਂ ਤੂੰ ਨਹੀਂ ਦੀਂਹਦੀ ਖੜੀ। ਬਸ ਜੀ ਮੁੜ ਕੇ ਤਾਂ ਫਿਰ ਉਹੀ ਨਹੀਂ ਹੋਇਆ ਜੀ।
ਬਹੁਤ ਦੁੱਖ ਲੱਗਿਆ ਹੋਊ ਬਾਪੂ, ਹਨਾ?
ਹਾਂ ਜੀ ਹਾਂ, ਫਿਰ ਐਂ ਹੋ ਗਿਆ ਜੀ ਵੀ ਜਿਵੇਂ ਮੇਰਾ ਪਾੜ ਦਾ ਕੋਈ ਕਾੜ ਹੈ ਨਾ।
ਅੱਛਾ। ਫਿਰ ਬਾਪੂ ਉਸ ਦਿਨ ਤੋਂ ਆਪਣੇ ਬੱਚੇ ਐਂ ਲਾ ਲਓ ਵੀ 20 ਸਾਲ, ਉਦੋਂ ਮੁੰਡੇ ਦੀ ਉਮਰ ਕਿੰਨੀ ਕੁ ਹੋਣੀ?
ਮੁੰਡਾ ਮੇਰੇ ਵਿਆਹਿਆ ਹੋਇਆ ਸੀ ਜੀ।
ਉਦੋਂ ਵਿਆਹਿਆ ਹੋਇਆ ਸੀ?
ਹਾਂ ਜੀ, ਗੁੱਡੀ ਵੀ ਵਿਆਹ ਤੀ ਜੀ, ਇੱਕ ਮੁੰਡਾ ਵੀ ਵਿਆਹ ਸੀ, ਇੱਕ ਮੁੰਡਾ ਹਾਲੇ ਕੁਆਰਾ ਸੀ।
ਮੁੰਡੇ ਦੇ ਬੱਚਾ ਹੋ ਗਿਆ ਸੀ ਉਦੋਂ?
ਨਹੀਂ ਜੀ, ਬੱਚਾ ਨਹੀਂ ਹੋਇਆ ਸੀ।
ਤੇ ਇਹ ਲਾ ਲਓ ਵੀ ਹੁਣ ਬਾਪੂ ਤੁਹਾਨੂੰ ਇਹ ਤਾਂ ਹੋਣਾ ਵੀ ਮੇਰਾ ਮੁੰਡਾ ਕਿਹੋ ਜਿਹਾ ਹੋ ਗਿਆ ਹਨਾ, ਕਿਹੋ ਜਿਹੀ ਸ਼ਕਲ ਹੋ ਗਈ।
ਹਾਂ ਜੀ, ਹਾਂ।
ਉਹਦੇ ਬੱਚੇ ਹੋਏ ਨੇ ਵੀ ਕਿਹੋ ਜਿਹਾ ਮੇਰਾ ਪੋਤਾ ਪੋਤੀ ਹੈ ਨਾ।
ਨਾ ਜੀ, ਪੋਤੀਆਂ ਪਾਤੀਆਂ ਦਾ ਮੈਨੂੰ ਨਹੀਂ ਪਤਾ ਜੀ ਵੀ ਕਹੇ ਜਿਹੇ ਹੈਗੇ।
ਉਹ ਹਾਂ, ਵੀ ਦੇਖਣ ਨੂੰ ਬਾਪੂ ਦਿਲ ਤਾਂ ਕਰਦਾ
ਦਿਲ ਤਾਂ ਬਥੇਰਾ ਕਰਦਾ ਹੈ।
ਵੀ ਬਹੁਤ ਔਖਾ ਨਾ।
ਹਾਂ ਜੀ, ਹਾਂ, ਔਖਾ ਹੀ ਹੈ ਜੀ।
ਦੇਖੋ ਬਈ, ਬਹੁਤ ਔਖਾ ਹੋ ਜਾਂਦਾ।
ਉਧਰੋਂ ਮੇਰੀ ਨਿਗਾਹ ਵਗ ਗਈ ਜੀ, ਉਧਰੋਂ ਮੁੰਡੇ ਦੀ ਕੁੜੀ ਹੋਈ, ਪੋਤੀ ਹੋਈ ਮੇਰੇ।
ਅੱਛਾ।
ਹਾਂ, ਉਹਨੂੰ ਚੱਕਿਆ ਮੈਂ ਜਦੇ ਲੈ ਕੇ ਆਈ ਲੜਕੀ, ਗੋਦੀ 'ਚ ਪਵਾਈ।
ਅੱਛਾ।
ਪਿਆਰ ਕਰਿਆ ਉਹਦੇ ਨਾਲ ਐਵੇਂ ਸੀ, ਪਰ ਰੂਹ ਨਹੀਂ ਦੀਂਹਦੀ।
ਰੂਹ ਨਹੀਂ ਦੀਂਹਦੀ ਵੀ ਕਿਹੋ ਜਿਹੀ ਹੈ, ਕਿਹੋ ਜਿਹਾ ਰੰਗ ਰੂਪ ਹੈ।
ਹੁਣ 13ਵੀਂ 'ਚ ਪੜ੍ਹਦੀ ਜੀ ਮੇਰੀ ਪੋਤੀ।
ਹਾਂ।
ਜਿਹੜੀ ਨੂੰ ਚੱਕਿਆ ਸੀ ਮੈਂ।
ਚਲੋ ਹੁਣ ਬਾਪੂ ਘਰੋਂ ਕੰਮਕਾਰ ਸੈੱਟ ਹੋਊਗਾ, ਬੱਚੇ ਵਧੀਆ?
ਹਾਂ ਜੀ ਹਾਂ, ਸੱਟ ਹੈ ਜੀ ਜਵਾਕ ਜੱਲੇ ਹੋਏ।
ਚਲੋ ਪ੍ਰਮਾਤਮਾ ਦੀ ਮਿਹਰ ਆ।
ਹਾਂ ਜੀ।
ਚਲੋ ਇੰਨਾ ਕੀ ਹੈ, ਚਲੋ ਪ੍ਰਮਾਤਮਾ ਬਾਪੂ ਇੱਕ ਪਾਸੋਂ ਕੁਝ ਖੋਹੰਦਾ ਹੈ ਤਾਂ ਕਿਸੇ ਪਾਸੋਂ ਦਿੰਦਾ ਵੀ ਹੈ, ਹਨਾ?
ਹਾਂ ਜੀ ਹਾਂ।
ਚਲੋ ਤੁਸੀਂ ਅੱਜ ਵਧੀਆ ਆਪਦੇ ਮਿੱਤਰਾਂ ਦੋਸਤਾਂ 'ਚ, ਆਪਦੇ ਭਾਈਆਂ 'ਚ ਉਰੇ ਬੈਠੇ ਹੋ ਤੁਸੀਂ, ਹਨਾ?
ਨਾ ਜੀ, ਉਰੇ ਮੈਂ ਰੋਜ਼ ਵੀਰੇ ਇੱਥੇ ਆ ਜਾਂਦੇ ਹਾਂ।
ਤੇ
ਦੁਪਹਿਰੇ ਘਰੇ 2 ਵਜੇ ਘਰ ਨੂੰ ਵਗ ਜਾਈਦਾ, ਆਪਦਾ ਚਾਹ ਪਾਣੀ ਪੀ ਲੈਂਦਾ ਜਾ ਕੇ।
ਹਾਂ ਨਾ
ਫੇਰ ਆਪਦਾ ਜੀ ਕਰਦਾ ਜੀ ਉਧਰ ਨੂੰ, ਪਿਛਲੇ ਪੈਰ ਫੇਰ ਨਹੀਂ ਮੈਂ ਆਉਂਦਾ ਜੀ, ਫੇਰ ਮੈਂ ਉਧਰ ਵਗ ਜਾਂਦਾ ਮੋਟਰਾਂ ਕੰਨੀ ਗੇੜਾ ਕੱਢਣਾ ਹੌਲੀ ਹੌਲੀ।
ਨਾ ਠੀਕ ਹੈ ਜੀ ਗੱਲ।
ਉੱਥੇ ਕੱਲ੍ਹ ਮੈਂ ਉਰੇ 4, 4:30 ਵਜੇ ਉਰੇ ਆ ਗਿਆ ਜੀ ਕੱਲ੍ਹ ਮੈਂ।
ਅੱਛਾ ਜੀ।
ਪ੍ਰੀਤ ਨੇ ਉਹਦੀ ਮਾਰਿਆ ਫੋਨ ਫੌਜੀ ਨੇ, ਕਹਿੰਦਾ ਕਾਕੇ ਕਿੱਥੇ ਆ?
ਐਡੀ ਗੱਲਬਾਤ।
ਕਹਿੰਦਾ, ਮੈਂ ਕਿਹਾ ਜੀ ਮੈਂ ਤਾਂ ਟੋਬੇ 'ਚ ਆ। ਕਹਿੰਦਾ ਫਿਰ ਖੇਤ ਕੰਨੀ ਆ ਜਾ ਤੂੰ। ਫਿਰ ਮੈਂ ਇੱਥੋਂ ਗਿਆ ਜੀ ਹੌਲੀ ਹੌਲੀ। ਚੱਲ ਮੇਰੇ ਹੈਂ?
ਸੂਹਾ ਖੇਤ ਦੀ। ਖੇਤ ਦੀ ਪਤਾ ਲੱਗਦਾ ਕਿ ਜਾਣਾ।
ਹਾਂ ਜੀ ਹਾਂ, ਲੱਗਦਾ ਜੀ। ਉਹ ਮੇਰੇ ਪਹਿਲਾਂ ਖੇਤ ਦੇਖੇ ਹੋਏ ਨੇ ਜੀ ਕਾਕਾ ਜੀ।
ਤੇ ਹੁਣ ਤੁਸੀਂ ਖੇਤ ਖੂਤਾਂ ਹੀ ਵਗ ਜਾਂਦੇ ਜੀ?
ਹਾਂ ਜੀ, ਹੌਲੀ ਹੌਲੀ ਘਰਾਂ ਚੋਂ ਨਾਲੀ ਚ ਪਾ ਲੈਣੀ ਜੀ ਸੋਟੀ।
ਹਾਂ।
ਬਸ ਹੌਲੀ ਹੌਲੀ ਤੁਰਿਆ ਜਾਂਦਾ ਜੀ, ਕੋਈ ਨਾ ਕੋਈ ਮਿਲ ਜਾਂਦਾ ਜੀ।
ਜੋ ਢਿੱਡ ਭਰਨਾ ਫਿਰ ਸਾਰਾ ਕੁਝ ਕਰਨਾ ਪੈਂਦਾ।
ਕੋਈ ਤੁਹਾਡੇ ਵਰਗਾ ਕਈ ਨੂੰ ਬੁਲਾਈਂਦਾ ਬੋਲਦਾ ਵੀ ਨਹੀਂ, ਕੋਈ ਤੁਹਾਡੇ ਵਰਗਾ ਬਾਂਹ ਛੱਡ ਕੇ ਵੀ ਗਾਹਾਂ ਛੱਡਿਆ ਨਹੀਂ।
ਹਾਂ ਵੀ ਛੱਡ ਵੀ ਜਾਂਦਾ ਇਨਸਾਨੀਅਤ ਤਾਂ ਇਹਦੇ ਵਿੱਚ।
ਹਾਂ ਜੀ, ਜਿਹਦੇ ਅੰਦਰ ਮਾਲਕ ਵਸਦਾ ਜੀ।
ਹਾਂ ਹਾਂ, ਉਹ ਕਹਿੰਦਾ ਵੀ ਬਾਪੂ ਚੱਲ ਮੈਂ ਛੱਡਦਾ, ਹਨਾ?
ਹਾਂ, ਕਈ ਅਗਲੇ ਕਹਿੰਦੇ ਨੇ ਆਪਾਂ ਕੀ ਲੈਣਾ ਇਹ ਤੋਂ, ਲੇਟ ਹੋਵਾਂਗੇ।
ਆਪਾਂ ਕੀ ਲੈਣਾ, ਲੇਟ ਹੋਵਾਂਗੇ। ਹੈਂ। ਤੇ ਚਲੋ ਬਾਪੂ ਫਿਰ ਜਦੋਂ ਹੁਣ
ਇਹਨੇ ਢਿੱਡ ਭਰਨਾ ਹੈ।
ਹਾਂ ਜੀ ਹਾਂ।
ਹਾਂ
ਹੁਣ ਮੇਰਾ ਤਾਂ ਜੀ, ਮੇਰੇ ਭਾ ਦਾ ਤਾਂ ਦਿਨ ਰਾਤ ਇੱਕ ਆ, ਦਿਨ ਵੀ ਉਹੀ ਆ, ਰਾਤ ਵੀ ਉਹੀ ਆ।
ਹਾਂ ਇਹ ਤਾਂ ਨਾ ਸਹੀ ਗੱਲ ਹੈ ਬਾਪੂ।
ਜਦ ਕੋਈ ਪਤਾ ਹੀ ਨਹੀਂ ਲੱਗ ਰਿਹਾ ਜੀ।
ਤੇ ਦੇਖੋ ਜੀ, ਕੰਮ ਕਰਿਆ 20 ਪਹਿਲਾਂ ਬੱਚੇ, ਆਪਦੇ ਘਰ, ਹਨਾ, ਪਰਿਵਾਰ, ਤੇ ਉਦੋਂ ਬਾਅਦ ਬੰਦੇ ਦੀ ਨਿਗਾਹ ਜਦੋਂ ਵਗ ਜੇ, ਉਦੋਂ ਬਾਅਦ ਤੁਸੀਂ ਦੇਖੋ ਵੀ ਸਾਰਾ ਜੱਗੇ ਇਹ ਲਾ ਲਓ ਵੀ ਸੁੰਨਾ ਹੀ ਹੋ ਜਾਂਦਾ। ਬਾਪੂ ਕਹਿੰਦਾ ਦਿਨ ਰਾਤ ਮੇਰੇ ਲਈ ਤਾਂ ਇੱਕ ਹੀ ਆ। ਖੇਤ ਵੀ ਵਗ ਜਾਂਦੇ ਆ, ਚਲੋ ਹੌਲੀ ਹੌਲੀ ਬੰਦੇ ਨੂੰ ਮਜਬੂਰੀ ਆ, ਫਿਰ ਸੂਹ ਆਉਂਦੀ ਆ, ਹਨਾ, ਜਾਂਦਾ ਜਿਹਦੀ ਬਾਂਹ ਕੱਟੀ ਜਾਂਦੀ ਆ ਉਹ ਵੀ ਕੰਮ ਕਰਦਾ, ਮੋਟਰਸਾਈਕਲ ਸਾਧਨ ਵੀ ਚਲਾਉਂਦਾ। ਚਲੋ ਉਹ ਜਿਹਾ ਰੱਬ ਜਿਹੜਾ ਬੰਦੇ ਨੂੰ ਦਿੰਦਾ ਵੀ ਗੁਣ ਕੋਈ ਵੀ ਤੂੰ ਇਦਾਂ ਆਹ ਕੰਮ ਕਰ। ਤੇ ਬਾਪੂ ਜੀ ਹੁਣ ਤੁਹਾਡੀ ਪੈਨਸ਼ਨ ਪੁਨਸ਼ਨ ਤਾਂ ਲੱਗੀ ਹੋਊ?
ਹਾਂ ਜੀ, ਪੈਨਸ਼ਨ ਲੱਗੀ ਹੋਈ ਜੀ, 1500 ਰੁਪਈਆ ਮਹੀਨੇ ਬਾਅਦ ਮਿਲ ਜਾਂਦਾ ਜੀ।
ਅੱਛਾ ਜੀ। ਨਾ ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ। ਤੇ ਬਾਕੀ ਬਈ ਇਨਸਾਨੀਅਤ ਜਿਵੇਂ ਹੁਣ ਇਹ ਬਾਪੂ ਹੁਣੀ ਨੇ, ਇਹੋ ਜਿਹੇ ਬਜ਼ੁਰਗਾਂ ਦਾ ਆਪਾਂ ਜੇ ਆਪਾਂ ਹਾਲ ਚਾਲ, ਜੇ ਪ੍ਰਮਾਤਮਾ ਨੇ ਆਪਾਂ ਨੂੰ ਦੋ ਪੈਸੇ ਜਾਂ ਹਨਾ ਕਿਸੇ ਪਾਸਿਓਂ ਕੋਈ ਗੱਫਾ ਦਿੱਤਾ ਹੋਇਆ, ਆਪਾਂ ਇਹੋ ਜਿਹੇ ਬਜ਼ੁਰਗਾਂ ਦਾ ਆ ਕੇ ਜ਼ਰੂਰ ਹਾਲ ਚਾਲ ਜਿਹੜਾ ਪੁੱਛ ਕੇ ਜਾਇਆ ਕਰੋ। ਹੋਰ ਕੋਈ ਗੱਲ ਨਹੀਂ ਹੁੰਦੀ, ਆਪਾਂ ਹਾਲ ਚਾਲ ਪੁੱਛੀਏ, ਇਹਦੇ ਨਾਲ ਹੀ ਦਿਲ ਖੁਸ਼ ਹੋ ਜਾਂਦਾ ਵੀ ਆਪਾਂ ਨੂੰ ਕੋਈ ਪੁੱਛਣ ਵਾਲਾ ਜਿਹੜਾ ਕੋਈ ਆਇਆ ਹਨਾ, ਆਪਣਾ ਦਰਦ ਸੁਣਨ ਵਾਲਾ। ਤੇ ਕੋਈ ਮਜਬੂਰੀ ਹੈਲਪ, ਚਲੋ ਬਾਪੂ ਬੱਚੇ ਹੈਗੇ ਨੇ, ਚਲੋ ਪਰਿਵਾਰ ਵਧੀਆ ਸੈੱਟ ਆ ਚੱਲਦਾ ਹਨਾ, ਖਰਚਾ ਪਾਣੀ ਰੋਟੀ ਪਾਣੀ ਚਲੋ ਘਰੋਂ ਵਧੀਆ ਖਾਂਦੇ ਨੇ ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਬਾਪੂ ਦੀ ਕੋਈ ਤੁਸੀਂ ਮਦਦ ਕਰੋ, ਪਰ ਜੇ ਹੋ ਸਕੇ, ਕਿਉਂ ਇੰਨੇ ਘਰੋਂ ਵਧੀਆ ਵੀ ਨਹੀਂ ਹੈਗੇ, ਵੀ ਜੇ ਹੋ ਸਕੇ ਵੀ ਆਪਾਂ ਜ਼ਰੂਰ ਯਾਰ ਇਦਾਂ ਦੇ ਬਜ਼ੁਰਗਾਂ ਦੀਆਂ, ਜਿਹੜੇ ਕੋਈ ਅੰਗਹੀਣ ਨੇ, ਜਿਨ੍ਹਾਂ ਨੇਤਰਹੀਣ ਨੇ, ਜਿਨ੍ਹਾਂ ਤੋਂ ਕੋਈ ਕੰਮ ਨਹੀਂ ਹੁੰਦਾ, ਜਿਹੜਾ ਆਪਾਂ ਨੂੰ ਸਾਹਮਣੇ ਪਤਾ ਲੱਗਦਾ ਵੀ ਇਹ ਬੰਦਾ ਕੰਮ ਨਹੀਂ ਕਰ ਸਕਦਾ ਬਾਈ, ਉਹ ਬੰਦੇ ਦੀ ਆਪਾਂ ਮਦਦ ਕਰਿਆ ਕਰੋ। ਆਪਾਂ ਹੁਣ ਜਿਹੜੇ ਐਨ ਪੂਰੇ ਹੱਟੇ ਕੱਟੇ ਆਉਂਦੇ ਨੇ ਮੰਗਣ ਵਾਸਤੇ, ਆਪਾਂ ਉਹਨਾਂ ਨੂੰ ਬਈ ਭਰ ਭਰ ਆਟੇ ਦੀਆਂ ਕੌਲੀਆਂ, ਪੈਸੇ ਦਿੰਦੇ ਆ, ਹਨਾ। ਆਪਾਂ ਨੂੰ ਨਾਲੇ ਸਾਹਮਣੇ ਪਤਾ ਹੁੰਦਾ ਬਾਪੂ ਵੀ ਇਹ ਬੰਦਾ ਕੰਮ ਕਰਨ ਵਾਲਾ, ਕਰਕੇ ਖਾ ਸਕਦਾ, ਹਨਾ। ਪਰ ਜੇ ਕੋਈ ਅੰਗਹੀਣ ਆ ਜੇ, ਐ ਨਹੀਂ ਪਤਾ ਉਹਨੂੰ ਨਾ ਦੇਣ। ਵੀ ਇਹ ਚੀਜ਼ਾਂ ਨੇ ਵੀ ਨਾਲ ਆਪਾਂ ਖੜਿਆ ਕਰੋ ਸਮਾਜ ਦੇ ਵਿੱਚ। ਪ੍ਰਮਾਤਮਾ ਨੇ, ਵਾਹਿਗੁਰੂ ਨੇ ਆਪਾਂ ਨੂੰ ਜਨਮ ਦਿੱਤਾ, ਬਹੁਤ ਜਿਹੜੀ ਇਹ ਸਰੀਰ ਦਿੱਤਾ ਆਪਾਂ ਨੂੰ, ਬਹੁਤ ਕੀਮਤੀ ਜਿਹੜਾ ਉਹ ਜਨਮ ਆਪਣਾ। ਇਹ ਜਨਮ ਆਪਾਂ ਨੂੰ ਦਿੱਤਾ ਇਹ ਕੰਮ ਵਾਸਤੇ ਹੀ ਹੈ ਵੀ ਆਪਣੀ ਬਾਪੂ ਮੁਕਤੀ ਹੋ ਜੇ, ਆਪਾਂ ਅਗਲੇ ਜਨਮ ਦੀ ਮੁਕਤੀ ਕਰ ਲਈਏ, 84 ਲੱਖ ਜੂਨਾਂ ਚੋਂ ਨਿਕਲ ਜਾਈਏ, ਪ੍ਰਮਾਤਮਾ ਦਾ, ਵਾਹਿਗੁਰੂ ਦਾ ਨਾਮ ਲਈਏ। ਪਰ ਇੱਥੇ ਆ ਕੇ ਆਪਾਂ ਫਸ ਜਾਂਦੇ ਹਾਂ ਕਬੀਲਦਾਰੀਆਂ 'ਚ, ਹੋਰ ਝੰਜਟਾਂ 'ਚ। ਇਹ ਜਿਹੜਾ ਇਨਸਾਨੀ ਜਾਮਾ, ਇਹਦੇ ਵਿੱਚ ਬੰਦੇ ਨੂੰ ਸੁਰਤ ਹੁੰਦੀ ਆ ਸਾਰੀ। ਬੰਦਾ ਪੜ੍ਹ ਵੀ ਸਕਦਾ, ਬੰਦਾ ਲਿਖ ਵੀ ਸਕਦਾ, ਬੰਦਾ ਬੋਲ ਵੀ ਸਕਦਾ। ਜਦੋਂ ਆਪਾਂ ਕਿਸੇ ਜਾਨਵਰ ਬਣ ਗਏ ਜਾਂ ਕੁਛ, ਉਹਦੇ ਵਿੱਚ ਨਾ ਬੋਲ ਸਕਦੇ, ਨਾ ਕੁਛ ਹੋਰ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਪਰਮਾਤਮਾ ਦਾ ਨਾਮ ਇੱਕ ਜਗ੍ਹਾ ਤੇ ਬਹਿ ਕੇ ਲੈ ਸਕਦੇ ਹਾਂ, ਉੱਠ ਵੀ ਸਕਦੇ ਹਾਂ, ਬੈਠ ਵੀ ਸਕਦੇ ਹਾਂ। ਸਾਰਾ ਕੁਝ ਪਰਮਾਤਮਾ ਨੇ ਦਿੱਤਾ ਹੋਇਆ ਆਪਾਂ ਨੂੰ। ਤੇ ਇਹ ਇਨਸਾਨੀ ਜਾਮਾ ਜੀ, ਇਨਸਾਨੀਅਤ ਦਾ ਫਰਜ਼ ਹੈ ਜਿਹੜਾ ਸਭ ਤੋਂ ਵੱਡਾ ਫਰਜ਼ ਹੈ। ਇਨਸਾਨੀਅਤ ਨਾਲ ਖੜੋਗੇ, ਤੁਹਾਨੂੰ ਮੈਂ ਕਹਿੰਦਾ ਵੀ ਗੁਰਦੁਆਰੇ ਜਾਣ ਦੀ ਵੀ ਲੋੜ ਨਹੀਂ, ਪਰ ਜੇ ਤੁਹਾਡੇ ਆਲੇ ਦੁਆਲੇ ਕੋਈ ਗਰੀਬ ਬਿਮਾਰ ਪਿਆ, ਗੁਆਂਢੀ ਬਿਮਾਰ ਪਿਆ, ਉਹਦਾ ਹਾਲ ਚਾਲ ਪੁੱਛ ਲਓ, ਹਨਾ। ਕੋਈ ਬਜ਼ੁਰਗ ਜੋ ਵੀ ਹੈ ਵੀ ਹੈਲਪ ਕਰੋ ਕਿਸੇ ਦੀ, ਜਿੱਥੇ ਤੱਕ ਹੁੰਦਾ ਬੰਦੇ ਨਾਲ ਮਦਦ ਕਰੋ, ਖੜੋ, ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਸ਼ਿਕਵੇ ਕਰਦੇ ਆ ਪਰਮਾਤਮਾ ਦੇ ਨਾਲ ਵੀ ਆਪਾਂ
ਕਿਤੇ ਮਰਜ਼ੀ ਬੰਦਾ ਬਾਜੇ, ਮਾਂ ਬਾਪ ਦੀ ਸੇਵਾ ਬੜੀ ਜਾਂਦੀ।
ਉਹ ਬੰਦਿਆਂ ਨੂੰ ਵੀਡੀਓ ਦਿਖਾਉਣੀ ਆ ਵੀ ਤੁਸੀਂ ਆਹ ਦੇਖੋ, ਇਹ ਵੀ ਇੱਕ ਇਨਸਾਨ ਆ ਜਿਹੜਾ ਇੱਕ ਆਪਣਾ ਟਾਈਮ ਪਾਸ ਕਰ ਰਿਹਾ। ਇਹਨਾਂ ਨੂੰ ਦੇਖ ਕੇ ਜ਼ਿੰਦਗੀ ਜਿਉ ਤੇ ਆਪਾਂ ਉੱਚਿਆਂ ਨੂੰ ਦੇਖ ਕੇ ਜ਼ਿੰਦਗੀ ਜਿਉਂਦੇ ਆ ਨਾ, ਜਦੋਂ ਔਖੀ ਹੁੰਦੇ ਆ। ਹੈਂ, ਜਿਵੇਂ ਪ੍ਰਗਟ ਲਿੱਦੜਾਂ ਵਾਲੇ ਨੇ ਲਿਖਿਆ ਸੀ, ਕਹਿੰਦਾ, "ਜਿਉਣਾ ਸਿੱਖ ਉਹਨਾਂ ਫੁੱਲਾਂ ਤੋਂ ਜੋ ਵਿੱਚ ਉਜਾੜਾਂ ਹੱਸਦਾ ਏ, ਕਿਉਂ ਉੱਚਾ ਵੇਖ ਕੇ ਤੁਰਦਾ ਏ ਕਿ ਤੇਰੇ ਤੋਂ ਵੀ ਨੀਵਾਂ ਵਸਦਾ ਏ।" ਬਾਈ ਹੁਣੀ ਕਹਿੰਦੇ ਬਾਪੂ ਦੀਆਂ ਖਾਸੀਅਤਾਂ ਹੀ ਬਹੁਤ ਨੇ। ਤੇ ਬਾਈ, ਬਾਪੂ ਵੀ ਮੈਂ ਸੁਣਿਆ ਮੋਟਰ ਮੂਟਰ ਦਾ ਸਿਸਟਮ।
ਹਾਂ ਬਾਈ, ਜਿੱਥੇ ਇਹਦੀ ਡਿਊਟੀ ਹੋਵੇ ਕਿਸੇ ਦੇ ਖੇਤ 'ਚ, ਉੱਥੇ ਆਟੋਮੈਟਿਕ ਮੋਟਰ ਤੋਂ ਚਲਾ ਵੀ ਦਿੰਦਾ, ਬੰਦ ਵੀ ਕਰ ਦਿੰਦਾ। ਜੇ ਕਿਸੇ ਦਾ ਖਾਲ ਬੰਨਾ ਘੜਨਾ ਹੋਵੇ ਤਾਂ ਮਤਲਬ ਅਸਲੀ ਨਿਗਾਹ ਵਾਲਾ ਬੰਦਾ ਨਹੀਂ ਘੜ ਸਕਦਾ, ਜਿਹੋ ਜਿਹਾ ਇਹ ਕੰਮ ਕਰ ਦੂਗਾ। ਅੱਛਾ। ਹਾਂ, ਹਾਂ, ਮੇਰੇ ਅੱਖੀਂ ਦੇ ਆਪ ਦੇਖਿਆ, ਸਾਡਾ ਮੈਨੂੰ ਨਹੀਂ ਦਿੰਦਾ ਖਾਸ ਕਰਕੇ।
ਠੀਕ ਹੈ।
ਹਾਂ, ਹਰਾ ਵੱਢਣਾ, ਜਿੱਥੇ ਹਰਾ ਵੱਢਣ ਲਾ ਦੋ ਕਿਆਰੇ 'ਚ, ਇਹਦੀ 20 ਭਰੀਆਂ ਵਢਾ ਲਓ, ਇਹਨੇ ਕਿਹੜਾ ਉੱਠਣਾ ਗਾ? ਉੱਥੇ ਹੀ ਪਿਸ਼ਾਬ ਕਰਨਾ ਵਿਚਾਰੇ, ਉੱਥੇ ਹੀ ਖੜ ਜਾਣਾ, ਉੱਥੇ ਸਾਰਾ ਕੁਛ ਕਰਨਾ, ਕਿਸੇ ਪਾਸੇ ਜਾਣਾ ਨਹੀਂ ਇਹਨੇ। ਧੁੱਪਾਂ 'ਚ ਹੀ ਸਾਹ, ਇਹਨੂੰ ਕੋਈ ਪਤਾ ਨਹੀਂ।
ਇਹ ਪੁਰਾਣੇ ਬਜ਼ੁਰਗ ਕਪਾਹਾਂ ਗੁੱਡੀਆਂ ਹੋਈਆਂ ਨੇ।
ਹਾਂ, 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 ਹਾਂ।
ਬਾਪੂ, ਫਿਰ ਹੁਣ ਤੁਹਾਡਾ ਖੇਤ ਬੰਨੇ ਜਦੋਂ ਜਾਂਦੇ ਹੋ, ਉੱਥੇ ਜਾ ਕੇ ਵੀ ਤੁਹਾਡਾ ਕੰਮ ਕਰਿਆ ਹੋਇਆ, ਕਿਉਂਕਿ ਪੁਰਾਣਾ ਹਨਾ?
ਠੀਕ ਹੈ ਜੀ।
ਜਦੋਂ ਹਰਾ ਹੁਰਾ ਵੱਢਦੇ ਹੋ ਜਾਂ ਉੱਥੇ ਕੋਈ ਕੰਮ ਕਰਦੇ ਹੋ, ਫਿਰ ਉੱਥੇ ਦਿਲ ਤਾਂ ਲੱਗਦਾ ਹੋਣਾ ਜਾਂ ਪੁਰਾਣੀਆਂ ਯਾਦਾਂ ਤਾਂ ਆਉਂਦੀਆਂ ਹੋਣੀਆਂ?
ਹਾਂ ਜੀ, ਆਉਂਦੀਆਂ ਨੇ ਜੀ।
ਵੀ ਉਹ ਮੇਰੇ ਨਾਲ ਫਲਾਣੇ ਬੰਦੇ, ਆਪਾਂ ਉਹ ਦਿਨ ਉੱਥੇ ਖਾਲ ਘੜਿਆ, ਉਹ ਦਿਨ ਆਪਾਂ ਨੇ ਕੰਮ ਕਰਿਆ।
ਹਾਂ ਜੀ, ਹਾਂ ਹਾਂ, ਸਭ ਕੁਛ ਹੀ ਯਾਦ ਆਉਂਦਾ ਜੀ ਉਹਦੇ ਨਾਲ।
ਉਹ ਬੰਦਿਆਂ ਦੀਆਂ ਚਿਹਰੇ ਦਿਮਾਗ ਦੇ ਵਿੱਚ ਤਾਂ ਆਉਂਦੇ ਹੋਣੇ ਬਾਪੂ?
ਆਉਂਦਾ ਜੀ, ਸਭ ਕੁਛ ਆਉਂਦਾ। ਪੁਰਾਣਾ ਤਾਂ ਪੁਰਾਣਾ ਹੀ ਹੈ ਜੀ ਜਿਹੜਾ।
ਵੀ ਉਹ ਫਲਾਣਾ ਬੰਦੇ ਦਾ ਚਿਹਰਾ ਇਹ ਜਿਹਾ ਸੀ।
ਹਾਂ ਜੀ।
ਫਲਾਣੇ ਦਾ ਇਹ ਜਿਹਾ ਸੀ, ਹਨਾ?
ਹਾਂ ਜੀ, ਹਾਂ।
ਹੁਣ ਜਿਵੇਂ ਤੁਹਾਡੇ ਘਰ ਵਾਲੀ ਆ, ਚਲੋ ਸਾਰੀ ਜ਼ਿੰਦਗੀ ਉਹਦੇ ਨਾਲ ਲੰਘਾਈ ਆ, ਹਨਾ?
ਹਾਂ ਜੀ।
ਉਹ ਦਿਨ ਵੀ ਸੀ ਜਿੱਦੇ ਤੁਸੀਂ ਉਹਨਾਂ ਨੂੰ ਵਿਆਹ ਕੇ ਲੈ ਕੇ ਆਏ, ਫਿਰ 15-16 ਸਾਲ ਉਹਨਾਂ ਨਾਲ ਗੁਜ਼ਾਰੇ।
ਵਿਆਹ ਕੇ ਲੈ ਕੇ ਹਾਂ ਜੀ, ਹਾਂ।
ਹਨਾ? ਇੱਕ ਦੂਜੇ ਨੂੰ ਦੇਖਦੇ ਸੀ ਹਰ ਰੋਜ਼।
ਹਾਂ ਜੀ।
ਗੱਲਾਂ ਬਾਤਾਂ ਕਰਦੇ ਸੀ। ਤੇ ਇੱਕ ਅੱਜ ਆਹ ਦਿਨ ਆ, ਜਿਹੜਾ ਤੁਸੀਂ ਉਹਦੀ ਆਵਾਜ਼ ਹੀ ਸੁਣ ਸਕਦੇ ਹੋ।
ਹਾਂ ਜੀ, ਬਾਜ ਹੀ ਸੁਣਦੇ ਜੀ, ਅਸੀਂ ਤੁਹਾਨੂੰ ਕਹੀਏ ਹੁਣ ਤੁਹਾਡੀ ਵੀ ਬਾਜ ਹੀ ਸੁਣਦੇ ਜੀ।
ਵੀ ਆਵਾਜ਼ ਹੀ ਸੁਣ ਸਕਦੇ ਹੋ।
ਹਾਂ।
ਦਿਲ ਬਥੇਰਾ ਕਰਦਾ ਹੋਣਾ ਵੀ ਯਾਰ ਬੱਚਿਆਂ ਦੇ ਚਿਹਰੇ ਦੇਖੀਏ, ਹਨਾ?
ਇਹ ਤਾਂ ਹੁਣ ਤੁਸੀਂ ਸਿਆਣੇ ਹੋ ਜੀ, ਕਰਦੇ ਜੀ।
ਸਹੀ ਗੱਲ ਹੈ ਬਾਈ। ਤੇ ਪ੍ਰਮਾਤਮਾ ਵੀ ਥੋੜ੍ਹਾ ਜਿਹਾ ਧੱਕ ਚੱਲ ਘਟਾ ਦਿੰਦਾ ਨਿਗਾਹ ਵੀ ਥੋੜ੍ਹੀ ਬਹੁਤ ਘੱਟ ਕਰ ਦਿੰਦਾ।
ਚਲੋ ਜੀ, ਮਰਜ਼ੀ ਹੈ ਜੀ ਮਾਲਕ ਦੀ।
ਲੈਂਜ ਲੁੰਜ ਪਾ ਕੇ ਸਰ ਜਾਂਦਾ ਵੀ ਚੱਲ ਜਦੋਂ ਜਮੀ ਬੰਦਾ ਉਹ ਹੋ ਜਾਂਦਾ ਨਾ, ਉਦੋਂ ਬਾਪੂ ਬਹੁਤ ਔਖਾ ਹੋ ਜਾਂਦਾ।
ਹਾਂ ਜੀ, ਮਾਲਕ ਦੀ ਮਰਜ਼ੀ ਹੈ ਜੀ।
ਹਾਂ, ਹੈਗੀ ਉਹਦੀ ਮਰਜ਼ੀ ਹੈ ਜੀ, ਉਹਦਾ ਸਾਰਾ ਕਰਿਆ ਕਤਰਾ ਸਾਰਾ ਉਹੀ ਕਰਦਾ।
ਹਾਂ।
ਉਹਨੂੰ ਜਿਵੇਂ ਠੀਕ ਲੱਗਦਾ।
ਨਾ ਜੀ, ਮੈਂ ਤਾਂ ਹੁਣ ਵੀ ਨਹੀਂ ਕਹਿੰਦਾ ਜੀ ਵੀ ਮਾੜਾ ਕਰਿਆ, ਆਪਾਂ ਤਾਂ ਕਹਿੰਦੇ ਚੰਗਾ ਹੀ ਕਰੇ। ਚੰਗਾ ਕਹਿ ਕੇ ਮੰਨਣਾ ਪਊ ਜੀ ਭਾਣਾ ਤਾਂ।
ਹਾਂ, ਸ਼ੁਕਰ ਹੈ ਜੀ ਉਹ ਪ੍ਰਮਾਤਮਾ।
ਹਾਂ, ਬਸ ਸ਼ੁਕਰ।
ਬਸ ਇਹੀ ਖਾਸੀਅਤ ਹੈ ਜੀ, ਜਿਹੜਾ ਉਹ ਪ੍ਰਮਾਤਮਾ ਦਾ ਸ਼ੁਕਰ ਕਰਦਾ।
ਹਾਂ ਜੀ।
ਤੁਸੀਂ ਇੰਨਾ, ਬਸ ਉਹੀ ਗੱਲ ਆ ਵੀ ਆਪਾਂ ਉੱਚੇ ਦੇਖ ਕੇ ਚੱਲਦੇ ਆ। ਇਹ ਦੇਖੋ ਵੀ ਤੁਹਾਡੀ ਤਾਂ ਨਿਗਾਹ ਨਿਗਾਹ ਹੀ ਆ, ਹੈਂ, ਤੁਹਾਡੀਆਂ ਲੱਤਾਂ, ਹੱਥ ਪੈਰ ਸਲਾਮਤ ਨੇ।
ਨਾ ਜੀ, ਇਹ ਤਾਂ ਹੈ ਜੀ।
ਵਿੱਚ ਬੰਦਿਆਂ ਦੀਆਂ ਲੱਤਾਂ ਨਹੀਂ ਹੈਗੀਆਂ ਜੀ।
ਹਾਂ ਜੀ, ਕਿਸੇ ਦੀ ਬਾਂਹ ਨਹੀਂ ਹੈਗੀ।
ਕਿਸੇ ਦੀ ਬਾਂਹ ਨਹੀਂ ਹੈਗੀ, ਕੋਈ ਅੱਧਾ ਹੀ ਕੱਟਿਆ ਪਿਆ।
ਹਾਂ ਜੀ।
ਕੋਈ ਹਸਪਤਾਲਾਂ 'ਚ ਪਏ ਨੇ, 7, 10-10 ਸਾਲ ਆਈਂ ਪਏ ਹੋ ਗਏ।
ਹਾਂ ਜੀ, ਹਾਂ।
ਮੰਜਿਆਂ ਤੇ ਪਏ ਗਲ ਰਹੇ ਨੇ, ਹਨਾ? ਉਹਨਾਂ ਨਾਲੋਂ ਆਪਾਂ ਜੇ ਸੋਚੀਏ ਬਹੁਤ ਚੰਗੇ ਆ ਜੀ।
ਹਾਂ ਜੀ, ਨਹੀਂ ਜੀ, ਬਹੁਤ ਵਧੀਆ ਜੀ। ਆਪਦੇ ਆਪ ਨਹਾਉਂਦੇ ਧੋਂਦੇ ਆ। ਜਿਵੇਂ ਤੁਹਾਨੂੰ ਕਹੀਏ।
ਤੇ ਬੇਬੇ ਵਧੀਆ ਪਈ ਹੋਣੀ ਹੈ ਜੀ?
ਹਾਂ ਜੀ, ਵਧੀਆ ਜੀ, ਟਾਈਮ ਪਾਸ ਹੋਈ ਜਾਂਦਾ।
ਵੀ ਚਲੋ ਐਂ ਵੀ ਤੁਹਾਡਾ ਸਹਾਰਾ ਹੁੰਦੀ ਹੈ ਨਾ।
ਹਾਂ ਜੀ, ਹਾਂ।
ਜਿਹੜਾ ਆਪਣਾ ਹੋਣ ਦਾ ਸਹਾਰਾ ਹੀ ਹੁੰਦਾ ਜੀਵਨ ਸਾਥੀ।
ਹਾਂ ਜੀ, ਹਾਂ।
ਤੇ ਜੀਵਨ ਸਾਥੀ ਜਿੰਨਾ ਵੀ ਐਂ ਲਾ ਲਓ ਕੋਈ ਨਹੀਂ ਸੁਣਦਾ, ਜਿੱਡੀ ਜਿਹੜੀ ਗੱਲ ਜੀਵਨ ਸਾਥੀ ਬਾਪੂ ਨਾਲ ਬਹਿ ਕੇ ਗੱਲਾਂ ਬਾਤਾਂ ਇਕੱਠੇ ਬਹਿ ਕੇ ਕਰ ਲਓਗੇ, ਹੋਰ ਨਹੀਂ ਕੋਈ ਕਰਦਾ।
ਹਾਂ ਜੀ, ਉਹਨੇ ਸੁਣਨੀ ਹੈ ਜੀ। ਧੀ ਪੁੱਤ। ਹਾਂ ਜੀ।
ਬਾਕੀ ਜਿਹੜੀ ਬਾਪੂ ਤੁਹਾਡੀ ਉਮਰ ਆ ਜਾਂਦੀ ਹੈ, ਜਦੋਂ ਆਹ ਉਮਰ 'ਚ ਬੰਦਾ ਆ ਜਾਂਦਾ, ਉਦੋਂ ਇਹ ਲਾ ਲਓ ਵੀ ਜਿਹੜੇ ਮੇਰੇ ਵਰਗੇ ਨਵੇਂ ਮੁੰਡੇ ਨੇ, ਉਹ ਤਾਂ ਇਹ ਕਹਿਣ ਲੱਗ ਜਾਂਦੇ ਨੇ, ਬੁੜਾ ਯਾਰ ਕੀ ਊਈਂ ਬੋਲੀ ਜਾਂਦਾ।
ਹਾਂ ਜੀ, ਹਾਂ।
ਬਸ ਉਹ ਤਾਂ ਇਕੱਲੀ ਰੋਟੀ ਤੱਕ ਮਤਲਬ ਆ, ਥਾਲੀ ਮੂਹਰੇ ਧਰ ਜਾਂਦੇ ਨੇ, ਖਾ ਲੈਂਦਾ।
ਹਾਂ ਜੀ।
ਉਦੋਂ ਬਾਅਦ ਚੱਕ ਕੇ ਲੈ ਜਾਂਦੇ ਨੇ।
ਹਾਂ ਜੀ।
ਤੇ ਜੇ ਨਾਲ ਸਹਾਰਾ ਹੋਵੇ, ਆਪਣਾ ਜੀਵਨ ਸਾਥੀ ਹੋਵੇ ਬਾਪੂ, ਫਿਰ ਆਪਾਂ ਗੱਲਾਂ ਬਾਤਾਂ ਰਾਤ ਨੂੰ ਮੰਜੇ ਕੋਲੇ ਪਏ ਹੁੰਦੇ ਨੇ, ਸੌ ਦੁੱਖ ਸੁੱਖ ਬੰਦਾ ਵੰਡਾਉਂਦਾ ਕਰਦਾ।
ਬਣਾਉਂਦਾ ਜੀ।
ਹੈਂ?
ਮਨ ਬੰਦੇ ਦਾ ਕੁਛ ਹੋਰ ਹੋ ਜਾਂਦਾ ਜੀ।
ਮਨ ਹੋਰ ਹੋ ਜਾਂਦਾ। ਹੁਣ ਤੁਹਾਡੇ ਚੱਲ ਬੇਬੇ ਆ, ਤੁਹਾਡੇ ਨਾਲ ਜਿਹੜੀਆਂ ਰਿਸ਼ਤੇਦਾਰੀਆਂ ਦੀਆਂ ਗੱਲਾਂ ਵੀ ਸਾਂਝੀਆਂ ਕਰਦੀ ਹੋਊਗੀ?
ਹਾਂ ਜੀ, ਕਰਦੇ
ਪਿੰਡ ਦੀਆਂ ਵੀ ਸਾਂਝੀਆਂ ਕਰਦੀ ਹੋਊਗੀ?
ਹਾਂ ਜੀ, ਹਾਂ।
ਰਾਤ ਨੂੰ ਤੁਸੀਂ ਘੰਟਾ 2 ਘੰਟੇ ਗੱਲਾਂ ਮਾਰਦੇ ਹੋਵੋਗੇ।
ਠੀਕ ਹੈ, ਠੀਕ।
ਹਨਾ, ਟਾਈਮ ਪਾਸ ਹੁੰਦਾ ਹੋਊ ਵਧੀਆ। ਕਿ ਬਈ ਰੱਬ ਦਾ ਸ਼ੁਕਰ ਕਰਨਾ ਜਿਹੜਾ ਆਪਾਂ ਸਿੱਖੀਏ, ਰੱਬ ਨੇ ਜਿਹੜਾ ਆਪਾਂ ਨੂੰ ਇਹ ਸਰੀਰ ਦੇਤਾ, ਬਸ ਇਹ ਤੋਂ ਉੱਪਰ ਦੀ ਕੁਛ ਨਹੀਂ।
ਹਾਂ ਜੀ, ਹਾਂ, ਮੈਂ ਤੁਹਾਨੂੰ ਕਹਾ ਜੀ, ਮੈਂ ਆਥਣ ਤੜਕੇ ਆਥਣੇ ਵੀ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦਾ ਜੀ, ਸਵੇਰੇ ਵੀ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ।
ਕੋਈ ਮੁੱਲ ਨਹੀਂ। ਹਾਂ।
ਆਪਦੇ ਘਰੀਂ ਕਰ ਲੈਂਦੇ ਜੀ ਵਾਹਿਗੁਰੂ ਵਾਹਿਗੁਰੂ।
ਹਾਂ ਬਾਪੂ, ਘਰੀਂ ਮਨ 'ਚ ਇਹ ਰੱਬ ਆ, ਦਿਲ 'ਚ ਰੱਬ ਵਸਦਾ। ਚਲੋ ਵਧੀਆ, ਰੱਬ ਦਾ ਨਾਮ ਲਿਆ ਕਰੋ ਤੜਕੇ ਉੱਠ ਕੇ, ਸਵੇਰੇ ਸ਼ਾਮ।
ਉਰੇ ਵੀ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ ਜੀ, ਸੁਣੀ ਜਾਂਦੇ ਹਾਂ ਬੈਠੇ।
ਉਰੇ ਫਿਰ ਬਾਪੂ ਆ ਵੀ ਐਂ ਲਾ ਲਓ ਵੀ ਰੋਟੀ ਰੂਟੀ ਖਾ ਕੇ ਆ ਜੇ ਨੂੰ?
ਹਾਂ ਜੀ, ਰੋਟੀ ਖਾ ਕੇ ਮੈਂ ਹੁਣ 9, 9:30 ਵਜੇ ਆ ਗਿਆ ਸੀ ਜੀ।
ਹਾਂ।
ਹੁਣ ਮੈਂ 2 ਵਜੇ ਜਾਊਂ।
ਅੱਛਾ, ਤੇ ਬਾਪੂ ਟਾਈਮ ਟੂਮ ਦਾ ਫਿਰ ਤੁਹਾਨੂੰ ਰਹਿੰਦਾ ਸੀ?
ਟਾਈਮ ਮੇਰੇ ਕੋਲ ਘੜੀ ਆ ਜੀ, ਨਮੈਲ ਆ। ਬਸ ਇਹ ਬੋਲਦਾ ਜੀ ਘੰਟੇ ਬਾਅਦ। ਹੁਣ 1 ਵਜੇ ਬੋਲੂ ਜੀ, 12 ਵਜੇ ਬੋਲ ਗਿਆ।
ਠੀਕ ਹੈ।
ਫਿਰ 2 ਵਜੇ ਬੋਲੂ।
ਠੀਕ ਹੈ, ਠੀਕ ਹੈ।
ਫਿਰ ਮੈਂ 2 ਵਜੇ ਕੋਈ ਨਾ ਕੋਈ ਇੱਥੇ ਮਿਲ ਜਾਂਦਾ ਜੀ, ਨਹੀਂ ਫਿਰ ਹੌਲੀ ਹੌਲੀ ਆਪ।
ਅਲਾਰਮ ਲਾਇਆ ਹੋਊਗਾ ਘੰਟੇ।
ਠੀਕ ਹੈ ਬਾਪੂ। ਜਿਹੜਾ ਤੁਸੀਂ ਫੋਨ ਫਾਨ ਹੈ ਬਾਪੂ, ਵੀ ਤੁਸੀਂ ਇਹ ਵੀ ਨੰਬਰ ਲਾ ਲੈਂਦੇ ਹੋ?
ਨਾ ਜੀ, ਨੰਬਰ ਨਹੀਂ ਜੀ ਲਾਇਆ। ਜੇ ਹੁਣ ਤੁਹਾਡਾ ਨੰਬਰ ਆਇਆ ਹੋਇਆ ਜੀ, ਉਹ ਮੈਂ ਆਪਦੇ ਆਪ ਲਾ ਲੂੰ।
ਅੱਛਾ।
ਤੇ ਉਹ ਤਾਂ ਬਟਨ ਹੀ ਦੱਬਣਾ ਹੁੰਦਾ ਕਿ ਨਾ ਜੀ। ਅੱਛਾ। ਐਂ ਵੀ ਗਾਹਾਂ ਵਾਲਾ ਨੰਬਰ ਨਹੀਂ ਲੱਗਦਾ।
ਉਹ ਤੁਹਾਨੂੰ ਆਈਡੀਆ ਵੀ ਹਾਂ ਇਹ ਨੰਬਰ ਆਇਆ, ਇੱਥੋਂ ਕੱਢ ਕੇ, ਉਹ ਵੀ ਬਾਪੂ ਬਹੁਤ ਔਖਾ ਲਾਉਣਾ।
ਹਾਂ ਜੀ, ਹਾਂ ਜੀ, ਹਾਂ, ਔਖਾ ਜੀ।
ਛੇਤੀ ਪਤਾ ਨਹੀਂ ਲੱਗਦਾ, ਖਬਰਾਂ ਕਿੱਥੇ ਖੜਾ ਹੋਵੇ ਮੋਬਾਈਲ ਦਾ ਫੰਕਸ਼ਨ ਆਪਾਂ ਪਹਿਲਾਂ ਦੱਬਿਆ ਹੁੰਦਾ।
ਹਾਂ ਜੀ।
ਤੇ ਉਹ ਵੀ ਤੁਸੀਂ ਬਹੁਤ ਵੱਡੀ ਗੱਲ ਹੈ ਜਿਹੜੀ ਤੁਸੀਂ ਉਹ ਨੰਬਰ ਕੱਢ ਕੇ ਵੀ
ਹੁਣ ਘਰੋਂ ਫੋਨ ਆ ਜੀ, ਘਰੋਂ ਫੋਨ ਮਾਰ ਲੈਂਦੇ ਨੇ ਜੀ, ਫਿਰ ਮੈਂ ਸੁਣ ਲੈਂਦਾ ਓਕੇ ਕਰਕੇ। ਜੇ ਕੋਈ ਕੰਮ ਹੁੰਦਾ ਵੀ ਘਰੇ ਆ ਜਾਓ, ਵੀ ਕੋਈ ਰਿਸ਼ਤੇਦਾਰ ਆਇਆ ਜਾਂ ਕੋਈ ਕੰਮ ਆ, ਫਿਰ ਮੈਂ ਵਗ ਜਾਂਦਾ ਜੀ।
ਠੀਕ ਹੈ ਬਾਪੂ। ਤੇ ਬੱਚੇ ਬਾਪੂ ਆਪਣੇ ਦੋ ਮੁੰਡੇ ਮੁੰਡੀ ਨੇ?
ਹਾਂ ਜੀ, ਮੁੰਡੇ ਨੇ ਜੀ, ਇੱਕ ਗੁੱਡੀ ਹੈ ਜੀ।
ਅੱਛਾ।
ਹਾਂ ਜੀ, ਦੋ ਮੁੰਡੇ ਪੱਲੇਦਾਰੀ ਕਰਦੇ ਨੇ ਜੀ।
ਹਾਂ।
ਇੱਕ ਤਾਂ ਮੇਰੇ ਵਾਲੀ ਕਾਰਡ ਤੇ ਹੈ ਜੀ।
ਠੀਕ ਹੈ ਜੀ।
ਦੂਏ ਨੂੰ ਕਾਰਡ ਲੈਤਾ ਸੀ ਜੀ।
ਠੀਕ ਹੈ, ਠੀਕ ਹੈ।
ਗੁੱਡੀ ਵੱਡੀ ਸੀ ਜੀ। ਗੁੱਡੀ ਜਵਾਕਾਂ ਜੱਲੇ ਵਾਲੀ ਹੈ ਜੀ।
ਤੇ
ਬਰਨਾਲੇ ਵਿਆਹੀ ਹੋਈ ਜੀ।
ਚਲੋ, ਚਲੋ, ਵਧੀਆ, ਕੁੜੀ ਆਉਂਦੀ ਜਾਂਦੀ ਉਹ ਵਧੀਆ।
ਹਾਂ ਜੀ, ਹਾਂ, ਵਧੀਆ ਜੀ, ਵਧੀਆ।
ਬੱਚੇ ਵਧੀਆ ਨੇ, ਚਲੋ ਵਧੀਆ।
ਹਾਂ ਜੀ, ਆਥਣ ਤੜਕੇ ਫੋਨ ਕਰਦੀ ਹੈ ਜੀ ਮੈਨੂੰ।
ਹਾਂ, ਬਾਪੂ, ਧੀਆਂ ਤਾਂ ਕਰਦੀਆਂ ਨੇ ਜੀ ਬਾਪਾਂ ਦਾ।
ਹਾਂ, ਹਾਲੇ ਮੁੰਡੇ ਨਹੀਂ ਕਰਦੇ ਜੀ, ਧੀਆਂ ਕਰਦੀਆਂ ਨੇ।
ਧੀਆਂ ਤਾਂ ਜੀ ਹਜੇ ਮਾਂ ਦਾ ਧੀ ਜਿੰਨਾ ਪਿਆਰ ਪਿਤਾ ਦੇ ਨਾਲ, ਬਾਪ ਦੇ ਨਾਲ ਧੀ ਦਾ ਹੋਊਗਾ, ਵੀ ਨਹੀਂ ਹੁੰਦਾ।
ਹੁਣ ਇਹ ਫੋਨ ਮੈਂ ਫੋਨ ਵੀ ਤਾਂ ਹੀ ਲੈ ਰੱਖੇ ਜੀ ਵੀ ਗੁੱਡੀ ਉਧਰੋਂ ਫੋਨ ਕਰ ਲੈਂਦੀ ਆ, ਅਸੀਂ ਵੀ ਆਪ ਕਰ ਲੈਂਦੇ ਹਾਂ, ਲਵਾ ਲੈਂਦਾ। ਪੋਤੀ ਤੋਂ, ਪੋਤੇ ਤੋਂ ਲਵਾ ਲੈਂਦੇ ਹਾਂ, ਘਰੇ ਗੱਲਾਂ ਕਰ ਲੈਂਦੇ ਹਾਂ ਗੁੱਡੀ ਨਾਲ।
ਫਿਰ ਬੇਬੇ ਦੀ ਵੀ ਪੈਨਸ਼ਨ ਲੱਗੀ ਹੋਊਗੀ ਜੀ?
ਹਾਂ ਜੀ, ਦੋਵਾਂ ਦੀ ਲੱਗੀ ਹੋਈ।
ਚਲੋ, ਤੁਹਾਨੂੰ 2-3 ਹਜ਼ਾਰ ਰੁਪਇਆ ਆ ਜਾਂਦਾ।
ਹਾਂ ਜੀ।
ਵੀ ਚਲੋ ਤੁਹਾਡਾ ਖਰਚਾ ਪਾਣੀ ਚੱਲੀ ਜਾਂਦਾ।
ਚੱਲੀ ਜਾਂਦਾ ਜੀ।
ਫਿਰ ਵੀ ਤੁਹਾਨੂੰ ਆਸ ਹੁੰਦੀ ਹੈ ਵੀ ਚਲੋ ਕੁੜੀ ਆਊਗੀ।
ਹਾਂ ਜੀ।
ਜਿਹੜੇ ਬਜ਼ੁਰਗ ਹੁੰਦੇ ਨੇ ਜੀ, ਉਹਨਾਂ ਨੂੰ ਇਹ ਆਸ ਹੁੰਦੀ ਹੈ ਵੀ ਆਪਣੀ ਧੀ ਆਊਗੀ, ਆਪਾਂ ਨੂੰ ਕੁਛ ਨਾ ਕੁਛ 100
ਹਾਂ ਜੀ, ਹਾਂ, ਦੇਵਾਂਗੇ ਜੀ।
ਹੈ ਨਾ, ਵੀ ਖਾਲੀ ਨਾ ਮੋੜੀਏ।
ਹਾਂ। ਨਾ ਜੀ।
ਤੇ ਮੈਂ ਬਹੁਤ ਬਜ਼ੁਰਗ ਹੋਰ ਵੀ ਦੇਖੇ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਉਹ ਖਰਾਬ ਨਹੀਂ ਉਹਨੂੰ ਕਰਦੇ, ਤੇ ਵੀ ਆਪਣੇ ਉਹਨਾਂ ਨੂੰ ਇਹ ਆਸ ਹੁੰਦੀ ਹੈ ਵੀ ਸਾਡੀ ਧੀ ਨਾ ਖਾਲੀ ਮੁੜੇ।
ਠੀਕ ਹੈ।
ਚਾਹੇ ਉਹਨੂੰ 100 ਦੇਣ, 50 ਦੇਣ, ਸੂਟ ਦਵਾ ਦੇਣ।
ਹਾਂ ਜੀ, ਹਾਂ।
ਤੇ ਬਸ ਧੀਆਂ ਦਾ ਰਿਸ਼ਤਾ ਹੀ ਜਿਹੜਾ ਪਿਆਰ ਹੈ, ਉਹ ਵੀ ਬਹੁਤ ਵੱਡਾ, ਤੇ ਧੀਆਂ ਕਰਦੀਆਂ ਵੀ ਬਹੁਤ ਨੇ ਜੀ।
ਕਰਦੀਆਂ ਬਥੇਰਿਆਂ ਨੇ ਜੀ, ਤੇ ਸਹੁਰੇ ਬਥੇਰੇ ਕਰਦੇ ਨੇ ਜੀ, ਜਿਵੇਂ ਮੈਂ ਕਹਾਂ।
ਹਾਂ।
ਜੇ ਕਿਤੇ ਵਗ ਆ, ਦਿੜਬੀ ਕੋਲ ਨੇ ਜੀ ਕੈਂਪਰ ਮੇਰੇ ਸਹੁਰੇ।
ਕੈਂਪਰ, ਠੀਕ ਹੈ ਜੀ।
ਹਾਂ, ਦਿੱਤੇ ਨੇ ਜੀ ਬਥੇਰਾ ਮੇਰੇ ਸਾਲੇ ਹਾਰ ਵੀ ਬਾਈ ਆ ਜਾ, ਆ ਜਾ ਕਹਿਣਗੇ, ਜਦ ਵਗ ਜਾਣਾ ਵੀ ਕਿੱਥੇ ਬਿਠਾਈਏ ਇਹਨੂੰ, ਕਿੱਥੇ ਉਠਾਈਏ।
ਫਿਰ ਚੰਗੇ ਸੁਭਾਅ ਨੂੰ ਬਾਪੂ ਸਲਾਮਾਂ ਨੇ।
ਹਾਂ ਜੀ, ਹਾਂ।
ਚੰਗੇ ਬੰਦੇ ਨੂੰ, ਚੰਗੇ ਸੁਭਾਅ ਨੂੰ ਜੱਗ ਸਲਾਮਾਂ ਕਰਦਾ।
ਇਹ ਤਾਂ ਹੈ ਜੀ।
ਜਿਵੇਂ ਤੁਹਾਡੀ ਆ ਬਾਈ ਗੱਲ ਸੁਣਾ ਕੇ ਹਟਿਆ ਵੀ ਮੈਨੂੰ ਥਾਂ ਦਵਾਇਆ ਸੀ ਬਾਪੂ ਨੇ ਆਪਦੀ ਜ਼ਿੰਮੇਵਾਰੀ ਲੈ ਕੇ।
ਹਾਂ ਜੀ, ਹਾਂ।
ਜੇ ਤੁਸੀਂ ਨੇ ਚੰਗਾ ਕੰਮ ਕਰਿਆ ਸੀ ਤੇ ਇਹ ਸਿਫਤ
ਜੇ ਚੰਗੇ ਆਪਣੇ ਕਰੇ ਹੋਏ ਨੇ ਜੀ, ਤਾਂ ਅਗਲਾ ਯਾਦ ਕਰਦਾ ਜੀ।
ਹਾਂ।
ਹੁਣ ਮੈਂ ਪੱਲੇਦਾਰੀ ਜੂਨੀਅਰ ਚ ਵਗ ਜਾਂ ਜੀ, ਬੰਦੇ ਐ ਭੱਜ ਭੱਜ ਆਉਣਗੇ ਜੀ ਮੇਰੇ ਲਵੇ।
ਅੱਛਾ।
ਬਹੁਤ ਬੰਦਿਆਂ ਦੇ, ਇਹਨਾਂ ਨੇ ਇਕੱਲੇ ਦਾ ਨਹੀਂ ਕੰਮ ਕਰਿਆ ਜੀ, ਬਹੁਤ ਦੇ ਕੰਮ ਕੰਡੇ ਕੱਢੇ ਹੋਏ ਨੇ ਆਪਣੇ।
ਅੱਛਾ।
ਕਿਉਂਕਿ ਆਪਣਾ ਤਾਂ ਮੂੰਹ ਹੀ ਹਜਾਉਣ ਸੀ ਤਾਂ ਅਗਲੇ ਦਾ ਕੰਮ ਬਣ ਜਾਂਦਾ ਸੀ। ਆਪਣੀ ਆ ਬਾਣੀਏ ਨਾਲ ਹੀ ਜੀ ਉਹ ਸੀ ਜੀ।
ਅੱਛਾ ਜੀ।
ਚਾਹੇ ਆਪਾਂ 2 ਲੱਖ ਨੂੰ ਕਹੀਏ, ਉਹਦੀ ਕਹਿੰਦਾ ਸੀ ਵੀ ਚੱਕ ਲਾ।
ਵੀ ਪੂਰਾ ਕੰਮਕਾਰ ਆ, ਵੀ ਪੂਰੀ ਚੜ੍ਹਾਈ ਰਹੀ ਹੈ ਬਾਪੂ।
ਹਾਂ ਜੀ, ਹਾਂ।
ਵੀ ਪੂਰਾ ਐਂ ਲਾ ਲਓ ਵੀ ਜਿਵੇਂ ਬੰਦਾ ਹੁੰਦਾ ਵੀ ਹਾਂ ਆਪਣੀ ਚੜ੍ਹਾਈ ਹੈ ਯਾਰ, ਮਰਜ਼ੀ ਤੁਰ ਪਈਏ।
ਚੜ੍ਹਾਈ ਹੈ।
ਤੇ ਬਾਪੂ ਨਾਲ ਗੱਲ ਕੀਤੀ, ਬਹੁਤ ਵਧੀਆ ਲੱਗਿਆ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਤਿਹਗੜ੍ਹ ਛੰਨਾ ਪਿੰਡ ਹੈ ਜੀ ਬਾਪੂ, ਇਹ ਸੰਗਰੂਰ ਜ਼ਿਲ੍ਹੇ ਪੈਂਦਾ ਨਾ?
ਹਾਂ ਜੀ,
ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜੀ। ਇੱਕ ਫਤਿਹਗੜ੍ਹ ਛੰਨਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੈ, ਇੱਕ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੈ, ਇੱਕ ਫਤਿਹਗੜ੍ਹ ਛੰਨਾ ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੈ ਜੀ। ਇਹ ਦੇਹ ਕਲਾਂ ਪਿੰਡ, ਜਿਹੜਾ ਹੋਰ ਪਿੰਡ ਪੈਂਦੇ ਨੇ ਕੋਲੇ ਕਾਫੀ, ਸਾਰੋਂ ਤੇ ਕਈ ਪਿੰਡ ਨੇ, ਤੇ ਇੱਥੇ ਕਬੱਡੀ ਦਾ ਮੈਚ ਹੋਣਾ ਤੇ ਆਪਾਂ ਬੋਲਣ ਆਏ ਸੀ ਤੇ ਬਹੁਤ ਵਧੀਆ ਲੱਗਿਆ ਬਾਪੂ ਉਹਨਾਂ ਨੂੰ ਮਿਲ ਕੇ। ਬਾਪੂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਵੀਡੀਓ ਤੁਹਾਡੀ ਜ਼ਰੂਰ ਸ਼ੇਅਰ ਕਰਾਂਗੇ, ਤੁਹਾਡਾ ਦਰਦ ਲੋਕਾਂ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜਿਹੜੇ ਮੇਰੇ ਵਰਗੇ ਸਾਰਾ ਸਬੂਤ ਨੇ, ਅੰਗ ਹੈਗੇ ਨੇ, ਫਿਰ ਵੀ ਨਖਰੇ ਕਰਦੇ ਹਾਂ ਅਸੀਂ ਪਰਮਾਤਮਾ ਨੂੰ, ਫਿਰ ਵੀ ਸ਼ਿਕਵੇ ਕਰਦੇ ਹਾਂ ਪਰਮਾਤਮਾ ਨਾਲ ਵੀ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ।
ਮਾਂ ਬਾਪ।